ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪ੍ਰਭ ਕੀਜੈ ਕਿਰਪਾ ਨਿਧਾਨ, ਹਮ ਹਰ ਗੁਣ ਗਾਵੇਂਗੇ। ਹਉ ਤੁਮਰੀ ਕਰੋ ਨਿਤ ਆਸ, ਪ੍ਰਭ ਮੋਹਿ ਕਬ ਗਲ ਲਾਵੇਂਗੇ। ਮੈਂ ਨਾਹੀ ਕਿਛ ਹਉ ਨਾਹੀ, ਕਿਛ ਆਹੇ ਨਾ ਮੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਅਉਸਰ ਲੱਜਾ ਰਾਖ ਲੇਹੁ, ਸਦਨਾ ਜਨ ਤੋਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਗੁਰੂ ਖਾਲਸਾ ਸਾਧ ਸੰਗਤ ਜੀ, ਆਪ ਜਿਤਨੇ ਮਾਈ ਭਾਈ ਗੁਰੂ ਦੇ ਚਰਨਾਂ ਦੇ ਵਿੱਚ ਪਹੁੰਚੇ ਹੋ, ਵੱਡੇ ਹੀ ਭਾਗਾਂ ਵਾਲੇ ਹੋ, ਜੋ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀਆਂ ਲਵਾ ਕਰਕੇ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰਦੇ ਹੋ। ਸਤਿਗੁਰੂ ਪਾਤਸ਼ਾਹ ਮਹਾਰਾਜ ਜੀ ਦੀ ਰੱਬੀ ਬਾਣੀ, ਧੁਰ ਕੀ ਬਾਣੀ, ਕਾਲੀ ਬਾਣੀ, ਦਰਗਾਹੀ ਬਾਣੀ ਸਰਵਣ ਕਰਕੇ ਆਪਣਾ ਜੀਵਨ ਸਫਲ ਬਣਾਉਂਦੇ ਹੋ, ਵੱਡੇ ਭਾਗਾਂ ਵਾਲੇ ਹੋ। ਆਓ ਜਿਤਨਾ ਸਮਾਂ ਸਤਿਗੁਰੂ ਸੱਚੇ ਪਾਤਸ਼ਾਹ ਨੇ ਮਨ ਬਖਸ਼ਿਸ਼ ਕੀਤਾ ਹੈ, ਸੋ ਆਓ ਮਨ ਕਰਕੇ ਤਨ ਕਰਕੇ ਸਤਿਗੁਰੂ ਦੇ ਚਰਨਾਂ ਦੇ ਨਾਲ ਜੁੜਨਾ ਕਰੀਏ। ਗੁਰੂ ਦੇ ਸ਼ਬਦ ਦੀ ਵਿਚਾਰ, ਗੁਰੂ ਦੇ ਹੁਕਮਨਾਮੇ ਦੀ ਕਥਾ ਵਿਚਾਰ ਆਪਾਂ ਅੰਮ੍ਰਿਤ ਰੂਪ ਬਾਣੀ ਦੀ ਸਰਵਣ ਕਰੀਏ, ਜਿਸ ਦੇ ਨਾਲ ਸਾਡੇ ਮਨ ਨੂੰ ਸਕੂਨ ਮਿਲ ਸਕੇ। ਉਸ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੀ ਖੁਸ਼ੀ ਪ੍ਰਾਪਤ ਹੋ ਸਕੇ। ਕਿਉਂਕਿ ਜਿਤਨੀ ਦੇਰ ਤੱਕ ਮਨ ਨੂੰ ਸਕੂਨ ਨਾ ਮਿਲੇ, ਆਨੰਦ ਨਾ ਮਿਲੇ, ਗੁਰਮੁਖ ਪਿਆਰਿਓ, ਉਤਨੀ ਦੇਰ ਤੱਕ ਉਸ ਵਾਹਿਗੁਰੂ ਦੀ ਕਿਰਪਾ ਨਹੀਂ ਹੁੰਦੀ। ਤਦੇ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ ਨੇ, ਸਾਵਧਾਨ ਇਕਾਗਰ ਚੀਤ। ਇਕਾਗਰ ਮਨ ਨੂੰ ਕਰ ਕਰਕੇ ਉਸ ਵਾਹਿਗੁਰੂ ਦੇ ਚਰਨਾਂ ਨਾਲ ਜੁੜਨਾ ਸਭ ਤੋਂ ਸ੍ਰੇਸ਼ਟ ਕਾਰਜ ਹੈ। ਇਹ ਸਾਨੂੰ ਮਨੁੱਖਾ ਜਨਮ ਮਿਲਿਆ ਹੈ, ਇਹ ਬੀਤਦਾ ਜਾ ਰਿਹਾ ਹੈ। ਮੇਰੇ ਸਤਿਗੁਰੂ ਮਹਾਰਾਜ ਜੀ ਕਹਿੰਦੇ, ਛਿਨ ਛਿਨ ਔਧ ਵਿਹਤ ਹੈ, ਫੂਟੈ ਘਟ ਜਿਉ ਪਾਣੀ। ਇਹ ਛਿਨ ਛਿਨ ਕਰਕੇ ਔਧ ਸਮਾਂ ਬੀਤਦਾ ਜਾਂਦਾ ਹੈ, ਦਿਨ ਗਈ ਤੇ ਰਾਤ ਗਈ, ਰਾਤ ਗਿਆ ਤੇ ਦਿਨ ਗਿਆ। ਇਉਂ ਕਰਦਿਆਂ ਅੱਜ ਕੱਲ੍ਹ ਕਰਦਿਆਂ ਕਾਲ ਵਿਆਪੈ। ਕਹਿੰਦੇ ਅੱਜ ਕੱਲ੍ਹ ਕਰਦਿਆਂ ਜੀਵ ਇਹ ਕਾਲ ਦੇ ਵਸ ਪੈ ਜਾਂਦਾ ਤੇ ਉਸ ਕਾਲ ਨੇ ਇਸ ਨੂੰ ਗ੍ਰਸ ਲੈਣਾ ਹੈ। ਸੋ ਇਸ ਕਰਕੇ ਮੁੜ ਕੇ ਮਨੁੱਖਾ ਜਨਮ ਇਸ ਨੂੰ ਪ੍ਰਾਪਤ ਨਹੀਂ ਹੋਣਾ। ਇਸੇ ਮਨ ਨੂੰ ਸਕੂਨ ਲੈਣ ਵਾਸਤੇ ਹੀ ਬੜੇ ਬੜੇ ਜਲ ਧਾਰੇ ਤਪੱਸਿਆ ਕਰਦੇ ਨੇ ਲੋਕ। ਬੜੇ ਬੜੇ ਸਾਧੂ ਮਹਾਤਮਾ ਆਪਣੇ ਮਨ ਨੂੰ ਨਿਰੰਕਾਰ ਨਾਲ ਜੋੜਨ ਵਾਸਤੇ ਸਰੀਰ ਨੂੰ ਕਸ਼ਟ ਦਿੰਦੇ ਨੇ। ਪਰ ਮੇਰੇ ਸਤਿਗੁਰਾਂ ਨੇ ਸੁਕੈਨ ਰਸਤਾ ਸਾਨੂੰ ਦਿੱਤਾ ਹੈ ਕਿ ਭਾਈ ਤੁਸੀਂ ਬਾਣੀ ਪੜ੍ਹੋ, ਬਾਣੀ ਮਨ ਇਕਾਗਰ ਕਰਕੇ ਪੜ੍ਹੋ, ਗੁਰੂ ਦੀ ਕਥਾ ਤੇ ਕੀਰਤਨ ਸਰਵਣ ਕਰੋ ਤੇ ਮਨ ਨੂੰ ਇਕਾਗਰ ਕਰਕੇ ਸਰਵਣ ਕਰੋ, ਤੁਹਾਨੂੰ ਬੜਾ ਹੀ ਫਲ ਲਾਭ ਪ੍ਰਾਪਤ ਹੋਵੇਗਾ। ਜਿਹੜੇ ਬੜੇ ਬੜੇ ਰਿਸ਼ੀ ਮੁਨੀ ਤਪੱਸਿਆ ਕਰਕੇ ਉਸ ਵਾਹਿਗੁਰੂ ਦੇ ਨਾਮ ਦਾ ਸਕੂਨ ਮੰਗਦੇ ਨੇ, ਤੁਹਾਨੂੰ ਸਹਿਜੇ ਹੀ ਪ੍ਰਾਪਤ ਹੋ ਜਾਵੇਗਾ। ਜਦੋਂ ਤੁਸੀਂ ਸਾਵਧਾਨ ਇਕਾਗਰ ਚੀਤ, ਜਦੋਂ ਸਾਵਧਾਨ ਹੋ ਕੇ ਇਕਾਗਰ ਹੋ ਕੇ ਗੁਰੂ ਦੀ ਬਾਣੀ ਪੜ੍ਹੋਗੇ, ਗੁਰੂ ਦੀ ਬਾਣੀ ਸੁਣੋਗੇ, ਗੁਰੂ ਦਾ ਕੀਰਤਨ ਕਰੋਗੇ ਤੇ ਗੁਰੂ ਦਾ ਕੀਰਤਨ ਸੁਣੋਗੇ ਤੇ ਗੁਰੂ ਦੀ ਕਥਾ ਸੁਣੋਗੇ, ਤਾਂ ਤੁਹਾਨੂੰ ਜ਼ਰੂਰ ਉਹ ਵਾਹਿਗੁਰੂ ਪਰਮੇਸ਼ਰ ਪਰਮਾਤਮਾ ਦੇ ਜਿਹੜੇ ਬੜੇ ਬੜੇ ਰਿਸ਼ੀ ਮੁਨੀ ਤਪੱਸਿਆ ਕਰਕੇ, ਜਲ ਧਾਰੇ ਕਰਕੇ, ਧੂਣੀਆਂ ਤਾਪ ਕੇ, ਪੁੱਠੇ ਲਮਕ ਕੇ ਸਰੀਰ ਨੂੰ ਅਨੇਕਾਂ ਤਰ੍ਹਾਂ ਦੇ ਕਸ਼ਟ ਦੇ ਕੇ ਸਕੂਨ ਭਾਲਦੇ ਨੇ ਤੇ ਤੁਹਾਨੂੰ ਸਹਿਜੇ ਹੀ ਮਿਲ ਜਾਵੇਗਾ। ਇਸ ਕਰਕੇ ਮਨ ਦੀ ਇਕਾਗਰਤਾ ਅਤੀ ਜ਼ਰੂਰੀ ਹੈ। ਸੋ ਆਓ ਸ਼ਹੀਦਾਂ ਦੇ ਸਰਤਾਜ, ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜਵੇਂ ਸਰੂਪ ਅੱਜ ਦੇ ਅੰਮ੍ਰਿਤ ਰੂਪ ਹੁਕਮਨਾਮੇ ਵਿੱਚ ਐਸਾ ਸਤਿਗੁਰੂ ਜੀ ਬਖਸ਼ਿਸ਼ ਕਰਦੇ ਹਨ। ਧਨਾਸਰੀ ਮਹੱਲਾ ਪੰਜਵਾਂ। ਧਨਾਸਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਜੀ ਹੁਕਮਨਾਮੇ ਦੀ ਬਖਸ਼ਿਸ਼ ਕਰਦੇ ਹਨ। ਮੇਰਾ ਲਾਗੋ ਰਾਮ ਸਿਉ ਹੇਤ। ਗੁਰਦੇਵ ਪਾਤਸ਼ਾਹ ਕਹਿੰਦੇ ਲਾਗੋ ਲੱਗ ਗਿਆ ਹੈ। ਕੀ ਲੱਗਿਆ ਹੈ? ਸਿਉ ਕਹੀਏ ਨਾਲ, ਹੇਤ ਕਹੀਏ ਪਿਆਰ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੇਰਾ ਮੇਰੇ ਸਤਿਗੁਰਾਂ ਦੇ ਨਾਲ ਹੇ ਭਾਈ ਪਿਆਰ ਲੱਗ ਗਿਆ ਹੈ। ਮੈਂ ਉਸ ਗੁਰੂ ਦੀ ਕਿਰਪਾ ਨਾਲ ਮੇਰਾ ਜਿਹੜਾ ਪ੍ਰਮਾਤਮਾ ਦੇ ਨਾਲ ਮੇਰਾ ਪਿਆਰ ਪੈ ਗਿਆ ਹੈ, ਉਸ ਵਾਹਿਗੁਰੂ ਦੇ ਨਾਲ ਮੇਰਾ ਹਿੱਤ ਪੈ ਗਿਆ ਹੈ। ਗੁਰਮੁਖ ਪਿਆਰਿਓ, ਗੁਰੂ ਦੇ ਨਾਲ, ਪਰਮੇਸ਼ਰ ਦੇ ਨਾਲ ਜਿਹੜਾ ਪਿਆਰ ਪੈ ਜਾਂਦਾ ਹੈ, ਮੇਰੇ ਸਤਿਗੁਰੂ ਮਹਾਰਾਜ ਜੀ ਕਹਿੰਦੇ ਜਦੋਂ ਸਤਿਗੁਰਾਂ ਦੇ ਨਾਲ, ਪਰਮੇਸ਼ਰ ਨਾਲ ਪਿਆਰ ਪੈ ਗਿਆ, ਫਿਰ ਇਹ ਜੀਵ ਚਰਖੜੀ ਤੋਂ ਚੜ੍ਹਨ ਤੋਂ ਘਬਰਾਉਂਦਾ ਨਹੀਂ, ਫਿਰ ਇਹ ਜੀਵ ਆਰੇ ਦੇ ਨਾਲ ਤਨ ਚਿਰਾਉਣ ਤੋਂ ਘਬਰਾਉਂਦਾ ਨਹੀਂ, ਫਿਰ ਇਹ ਜੀਵ ਦੇਗਾਂ ਵਿੱਚ ਉਬਲ ਕੇ ਵੀ ਗੁਰੂ ਤੋਂ ਵੱਖਰਾ ਨਹੀਂ ਹੁੰਦਾ, ਭਾਵੇਂ ਦੇਗਾਂ ਵਿੱਚ ਉਬਲ ਜਾਵੇ ਫਿਰ ਵੀ ਪਰਵਾਹ ਨਹੀਂ ਕਰਦਾ। ਇਸ ਕਰਕੇ ਜਿਹੜਾ ਗੁਰੂ ਨਾਲ ਜਿਹਦਾ ਪਿਆਰ ਪੈ ਗਿਆ ਹੈ, ਉਹ ਮੌਤ ਤੋਂ ਡਰਦਾ ਨਹੀਂ, ਗੁਰੂ ਤੋਂ ਵੱਖਰਾ ਹੁੰਦਾ ਨਹੀਂ, ਕਿਉਂਕਿ ਗੁਰੂ ਦੇ ਨਾਲ ਹਿੱਤ ਪਿਆਰ ਉਸ ਦਾ ਬਣ ਗਿਆ ਹੈ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਜੀ ਬਾਣੀ 'ਚ ਕਹਿੰਦੇ ਨੇ, ਜਿਹਦਾ ਵਾਹਿਗੁਰੂ ਨਾਲ ਪਿਆਰ ਪੈ ਗਿਆ, ਤੋੜੀ ਨਾ ਟੁੱਟੈ ਛੋੜੀ ਨਾ ਛੂਟੈ, ਐਸੀ ਮਾਧੋ ਖਿੰਚ ਤਣੀ। ਕਹਿੰਦੇ ਮੇਰੇ ਐਸਾ ਗੁਰੂ ਦੇ ਨਾਲ ਪਿਆਰ ਪੈ ਗਿਆ, ਜੇ ਕੋਈ ਤੋੜਨਾ ਚਾਵੇ ਤਾਂ ਟੁੱਟ ਨਹੀਂ ਸਕਦਾ। ਤੇ ਜਿਨ੍ਹਾਂ ਦਾ ਗੁਰਮੁਖ ਪਿਆਰਿਓ ਗੁਰੂ ਦੇ ਨਾਲ ਸੱਚਾ ਪਿਆਰ ਪਿਆ ਹੈ, ਉਹ ਤਾਂ ਬਿਨਾਂ ਧੜਾਂ ਤੋਂ ਲੜ ਪਏ, ਉਹਨਾਂ ਨੇ ਤਾਂ ਖੋਪਰੂ ਲਹਾ ਲਏ, ਤਨ ਆਰੇ ਨਾਲ ਚਿਰਾ ਲਏ, ਪਰ ਸਿਦਕੋਂ ਨਹੀਂ ਡੋਲੇ, ਗੁਰੂ ਦਾ ਪਿਆਰ ਨਹੀਂ ਛੱਡਿਆ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ, ਮੇਰਾ ਵੀ ਪਿਆਰ ਗੁਰੂ ਦੇ ਨਾਲ ਲੱਗ ਗਿਆ ਹੈ, ਮੈਨੂੰ ਵੀ ਗੁਰੂ ਦੇ ਨਾਲ, ਪਰਮੇਸ਼ਰ ਨਾਲ ਪਿਆਰ ਹੋ ਗਿਆ ਹੈ। ਸਤਿਗੁਰ ਮੇਰਾ ਸਦਾ ਸਹਾਈ, ਜਿਨ ਦੁਖ ਕਾ ਕਾਟਿਆ ਕੇਤ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸਤਿਗੁਰ ਮੇਰਾ ਸਦਾ ਸਹਾਈ। ਸਤਿਗੁਰੂ ਮਹਾਰਾਜ ਜੀ ਕਹਿੰਦੇ, ਸਹਾਈ ਭਾਵ ਕਹੀਏ ਮਦਦਗਾਰ, ਜਿਨ ਕਹੀਏ ਜਿਸ ਗੁਰੂ ਨੇ ਕਿਰਪਾ ਕਰ ਦਿੱਤੀ, ਕੇਤ ਕਹੀਏ ਝੰਡਾ ਬੋਧੀ ਵਾਲਾ ਤਾਰਾ ਜੋ ਮਨਹੂਸ ਸਮਝਿਆ ਜਾਂਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਗੁਰੂ ਮੇਰਾ ਵੀ ਸਦਾ ਲਈ ਮਦਦਗਾਰ ਬਣ ਗਿਆ ਹੈ, ਉਹ ਸਦਾ ਮੇਰੇ ਅੰਗ ਸੰਗ ਹੈ, ਕਿਉਂਕਿ ਉਹ ਜਿੱਥੇ ਵੀ ਮੈਂ ਜਾਨਾ ਮੇਰੇ ਨਾਲ ਜਾਂਦਾ ਹੈ। ਜਿਸ ਗੁਰੂ ਨੇ ਕਿਰਪਾ ਕੀਤੀ ਹੈ, ਬੋਧੀ ਵਾਲਾ ਤਾਰਾ ਹੀ ਸਦਾ ਕੱਟ ਦਿੱਤਾ ਹੈ। ਭਾਵ ਗੁਰੂ ਸ਼ਰਨ ਆਏ ਹਰੇਕ ਮਨੁੱਖ ਦਾ ਬੋਧੀ ਵਾਲਾ ਤਾਰਾ ਜਿਹੜਾ ਹੈ ਉਹ ਕੱਟਿਆ ਜਾਂਦਾ ਹੈ। ਇਸ ਕਰਕੇ ਜਿਹੜਾ ਗੁਰੂ ਹਰੇਕ ਸ਼ਰਨ ਆਏ ਮਨੁੱਖ ਦੇ ਦੁੱਖਾਂ ਦੀ ਜੜ ਕੱਟ ਦਿੰਦਾ ਹੈ, ਐਸਾ ਮੇਰਾ ਸਤਿਗੁਰੂ ਹੈ, ਐਸਾ ਮੇਰਾ ਵਾਹਿਗੁਰੂ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ, ਸਤਿਗੁਰ ਮੇਰਾ ਸਦਾ ਸਹਾਈ, ਉਹ ਸਦਾ ਮੇਰੇ ਅੰਗ ਸੰਗ ਰਹਿੰਦਾ ਹੈ, ਮੇਤੋਂ ਇੱਕ ਪਲ ਵੀ ਦੂਰ ਨਹੀਂ ਜਾਂਦਾ ਤੇ ਮੈਨੂੰ ਵਿਛੋੜਦਾ ਨਹੀਂ। ਗੁਰੂ ਪਾਤਸ਼ਾਹ ਕਹਿੰਦੇ ਮੇਰੇ ਅੰਗ ਸੰਗ ਰਹਿੰਦਾ ਹੈ। ਰਹਾਉ ਵਿਸਰਾਮ ਦੇ ਕੇ ਮੇਰੇ ਗੁਰਦੇਵ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ। ਹਾਥ ਦੇ ਰਾਖਿਓ ਆਪਣਾ ਕਰ, ਬਿਰਥਾ ਸਗਲ ਮਿਟਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹਾਥ ਦੇ ਰਾਖਿਓ, ਉਹ ਵਾਹਿਗੁਰੂ ਆਪਣਾ ਹੱਥ ਦੇ ਕੇ, ਕਿਰਪਾ ਦਾ ਹੱਥ ਦੇ ਕੇ, ਗੁਰਮੁਖ ਪਿਆਰਿਓ ਵਾਹਿਗੁਰੂ ਆਪਣਾ ਮਿਹਰ ਭਰਿਆ ਹੱਥ ਦੇ ਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਹਾਥ ਦੇ ਰਾਖਿਓ, ਹੱਥ ਦੇ ਕੇ ਉਹ ਆਪਣੀ ਰੱਖਿਆ ਕਰਦਾ ਆਪਣੇ ਪਿਆਰੇ ਭਗਤਾਂ ਦੀ।
ਉਹਨਾਂ ਤੋਂ ਵੱਖਰਾ ਨਹੀਂ ਹੁੰਦਾ। ਇਸ ਕਰਕੇ ਦੇ ਕਹੀਏ ਦੇ ਕੇ, ਕਰ ਕਹੀਏ ਬਣਾ ਕੇ, ਬਿਰਥਾ ਕਹੀਏ ਪੀੜ ਦਰਦ, ਸਗਲ ਕਹੀਏ ਸਾਰੇ ਸਾਰੇ ਜੀਵਾਂ ਨੂੰ ਜਿਹੜੇ ਉਹਦੇ ਪਿਆਰੇ ਨੇ, ਉਹਨਾਂ ਨੂੰ ਕਿਸੇ ਤਰ੍ਹਾਂ ਦੀ ਪੀੜ ਨਹੀਂ ਆਉਣ ਦਿੰਦਾ, ਦਰਦ ਨਹੀਂ ਆਉਣ ਦਿੰਦਾ। ਇਸ ਕਰਕੇ ਮੇਰੇ ਗੁਰਦੇਵ ਪਾਤਸ਼ਾਹ ਜੀ ਕਹਿੰਦੇ, ਹੇ ਭਾਈ, ਉਹ ਪ੍ਰਮਾਤਮਾ ਆਪਣੇ ਸੇਵਕ ਨੂੰ ਆਪਣੇ ਹੱਥ ਦੇ ਕੇ ਦੁੱਖਾਂ ਤੋਂ ਬਚਾ ਲੈਂਦਾ ਹੈ। ਸੇਵਕ ਨੂੰ ਆਪਣੇ ਬਣਾ ਕੇ ਉਹਨਾਂ ਦਾ ਸਾਰਾ ਦੁੱਖ ਦਰਦ ਮਿਟਾ ਦਿੰਦਾ ਹੈ। ਐਸੀ ਗੁਰੂ ਦੇ ਵਿੱਚ ਸ਼ਕਤੀ ਹੈ, ਐਸੀ ਵਾਹਿਗੁਰੂ ਵਿੱਚ ਤਾਕਤ ਹੈ। ਉਹ ਆਪਣੇ ਸੇਵਕ ਨੂੰ ਹੱਥ ਦੇ ਕੇ ਉਹਦੀ ਰੱਖਿਆ ਕਰਦਾ ਹੈ। ਹਾਥ ਦੇ ਰਾਖਿਓ ਆਪਣਾ ਕਰ, ਆਪਣਾ ਬਣਾ ਕੇ ਆਪਣਾ ਹੱਥ ਦਿੰਦਾ ਹੈ। ਬਿਰਥਾ ਸਗਲ ਮਿਟਾਈ, ਸਾਰੇ ਤਰ੍ਹਾਂ ਦੇ ਵਿਕਾਰ ਖਤਮ ਕਰ ਦਿੰਦਾ, ਦੁੱਖ ਦਰਦ ਖਤਮ ਕਰ ਦਿੰਦਾ ਹੈ ਵਾਹਿਗੁਰੂ ਜੀ। ਨਿੰਦਕ ਕੇ ਮੁਖ ਕਾਲੇ ਕੀਨੇ, ਜਨ ਕਾ ਆਪ ਸਹਾਈ। ਮੇਰੇ ਸਤਿਗੁਰੂ ਪਾਤਸ਼ਾਹ ਕਹਿੰਦੇ, ਨਿੰਦਕ ਕੇ ਮੁਖ, ਜਿਹੜੇ ਲੋਕ ਨਿੰਦਕ ਦੇ ਮੂੰਹ ਹਨ, ਤੇ ਗੁਰਦੇਵ ਪਾਤਸ਼ਾਹ ਕਹਿੰਦੇ ਜਨ ਸੇਵਕ ਦੀ ਰੱਖਿਆ ਕਰਦਾ ਤੇ ਨਿੰਦਕ ਦੇ ਮੂੰਹ ਵਿੱਚ ਸੁਆਹ ਪਾ ਦਿੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ, ਨਿੰਦਕ ਕੈ ਮੁਖ ਕਾਲੇ ਕੀਨੇ, ਜਿਹੜੀ ਨਿੰਦਿਆ ਕਰਦੇ ਨੇ, ਪਰਮਾਤਮਾ ਆਪਣੇ ਸੇਵਕਾਂ ਦਾ ਆਪ ਮਦਦਗਾਰ ਬਣਦਾ ਹੈ ਤੇ ਉਹਨਾਂ ਦੀ ਨਿੰਦਿਆ ਕਰਨ ਵਾਲਿਆਂ ਦੇ ਮੂੰਹ ਕਾਲੇ ਕਰ ਦਿੰਦਾ ਹੈ। ਭਾਵ ਉਹਨਾਂ ਦੇ ਮੂੰਹ ਤੇ ਕਾਲਖ ਮਲੀ ਜਾਂਦੀ ਹੈ ਜਿਹੜੀ ਰੱਬ ਦੇ ਪਿਆਰਿਆਂ ਦੀ ਨਿੰਦਿਆ ਕਰਦੇ ਆ। ਜੇ ਪਿਛਲਾ ਇਤਿਹਾਸ ਪੜ੍ਹੀਏ ਤਾਂ ਗੁਰਮੁਖ ਪਿਆਰਿਓ, ਨਿੰਦਿਆ ਕਰਨ ਵਾਲਿਆਂ ਦੇ ਬੁਰੇ ਹਾਲ ਹੋਏ ਹਨ। ਇਸ ਕਰਕੇ ਮੇਰੇ ਗੁਰਦੇਵ ਮਹਾਰਾਜ ਜੀ ਆਪਦੇ ਸੇਵਕ ਨੂੰ ਵਰਜਦੇ ਨੇ ਕਿ ਨਿੰਦਿਆ ਭਲੀ ਕਿਸੇ ਕੀ ਨਾਹੀ। ਕਹਿੰਦੇ ਨਿੰਦਿਆ ਭਲੀ ਨਹੀਂ ਹੈ ਕਿਸੇ ਦੀ ਵੀ ਕਰਨੀ, ਨਿੰਦਿਆ ਭਲੀ ਕਿਸੇ ਕੀ ਨਾਹੀ, ਮਨਮੁਖ ਮੁਗਧ ਕਰਨ। ਕਹਿੰਦੇ ਮਨਮੁਖ ਪੁਰਸ਼ ਨੇ, ਮੂਰਖ ਪੁਰਸ਼ ਨੇ, ਉਹ ਨਿੰਦਿਆ ਕਰਦੇ ਨੇ। ਮਨਮੁਖ ਮੁਗਧ ਕਰਨ ਮੂੰਹ ਕਾਲੇ ਤਿੰਨ ਨਿੰਦਕਾਂ।
ਕਹਿੰਦੇ ਉਹਨਾਂ ਦੇ ਮੂੰਹ ਕਾਲੇ ਹੁੰਦੇ ਹਨ। ਉਹਨਾਂ ਨਿੰਦਕਾਂ ਦੇ ਮੂੰਹ ਕਾਲੇ ਹੋ ਕੇ ਪਰਮੇਸ਼ਰ ਜਿਹੜਾ ਹੈ ਉਹ ਨਰਕਾਂ ਵਿੱਚ ਸਿੱਟ ਦਿੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਮੂੰਹ ਕਾਲੇ ਤੇ ਨਿੰਦਕਾਂ ਨਰਕੇ ਘੋਰ ਪਵਨ, ਨਰਕਾਂ ਵਿੱਚ ਚਲੇ ਜਾਂਦੇ ਨੇ, ਕੋਈ ਜਗ੍ਹਾ ਨਹੀਂ ਰਹਿੰਦੀ। ਇੱਥੇ ਵੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਨਿੰਦਕ ਕੇ ਮੁਖ ਕਾਲੇ ਕੀਨੇ, ਕਹਿੰਦੇ ਨਿੰਦਕ ਨਿੰਦਿਆ ਕਰਨ ਵਾਲੇ ਦੇ ਮੂੰਹ ਕਾਲੇ ਹੁੰਦੇ ਹਨ। ਜਨ ਕਾ ਆਪ ਸਹਾਈ, ਜਿਹੜਾ ਰੱਬ ਦਾ ਪਿਆਰਾ ਭਗਤ ਸਾਧੂ ਸੰਤ ਮਹਾਪੁਰਸ਼ ਗੁਰਮੁਖ ਪਿਆਰਾ ਨਾਮ ਜਪਣ ਵਾਲਾ ਜਿਹੜਾ ਗੁਰੂ ਦਾ ਬਣ ਗਿਆ, ਉਸ ਦਾ ਪਰਮੇਸ਼ਰ ਪਰਮਾਤਮਾ ਆਪ ਸਹਾਈ ਹੋ ਕੇ ਉਹਦੀ ਜੈ ਜੈਕਾਰ ਕਰਾਉਂਦਾ, ਜਿਵੇਂ ਕਬੀਰ ਜੀ ਦੀ ਹੋਈ, ਜਿਵੇਂ ਨਾਮਦੇਵ ਜੀ ਦੀ ਜੈ ਜੈਕਾਰ ਹੋਈ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਈਏ ਕੰਠ ਲਾਈ। ਮੇਰੇ ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਭਾਈ ਸੱਚਾ ਸਾਹਿਬ ਹੋਆ ਰਖਵਾਲਾ, ਜਿਹੜਾ ਸੱਚਾ ਸਾਹਿਬ ਹੈ ਉਹ ਸਦਾ ਕਾਇਮ ਰਹਿਣ ਵਾਲਾ ਹੈ, ਉਹ ਨਾ ਮਿਟਣ ਵਾਲਾ ਹੈ। ਇਸ ਕਰਕੇ ਜਿਹੜਾ ਉਹ ਪਰਿਪੂਰਨ ਪਰਮਾਤਮਾ ਹੈ, ਗੁਰਦੇਵ ਪਾਤਸ਼ਾਹ ਕਹਿੰਦੇ ਆਪਣੇ ਸੇਵਕ ਨੂੰ, ਆਪਣੇ ਪਿਆਰੇ ਨੂੰ ਸਾਚਾ ਸਾਹਿਬ ਹੋਆ ਰਖਵਾਲਾ, ਰਖਵਾਲਾ ਬਣ ਗਿਆ। ਕਿਵੇਂ? ਕੰਠ ਲਾਏ, ਕਹਿੰਦੇ ਕੰਠ ਨਾਲ ਲਗਾ ਲੈਂਦੇ, ਕੰਠ ਕਹਿੰਦੇ ਨੇ ਗਲ ਨੂੰ, ਭਾਵ ਆਪਣੇ ਸੇਵਕ ਨੂੰ ਉਹ ਪਰਿਪੂਰਨ ਪ੍ਰਮਾਤਮਾ ਗਲੇ ਨਾਲ ਲਾ ਲੈਂਦਾ ਹੈ। ਸਾਚਾ ਸਾਹਿਬ ਹੋਆ ਰਖਵਾਲਾ, ਜਿਹਦਾ ਵਾਹਿਗੁਰੂ ਪਰਮੇਸ਼ਰ ਰਖਵਾਲਾ ਬਣ ਗਿਆ, ਮਾਲਕ ਬਣ ਗਿਆ, ਆਪਣੇ ਸੇਵਕਾਂ ਦਾ ਆਪ ਰਖਵਾਲਾ ਬਣ ਕੇ ਆਪ ਰੱਖਿਆ ਕਰਦਾ ਹੈ, ਆਪ ਸਹਾਇਤਾ ਕਰਦਾ ਹੈ, ਉਹਨਾਂ ਨੂੰ ਆਪਣੇ ਗਲੇ ਨਾਲ ਉਹ ਵਾਹਿਗੁਰੂ ਪਰਮੇਸ਼ਰ ਲਗਾ ਕੇ ਰੱਖਦਾ ਹੈ, ਆਪਣੇ ਤੋਂ ਵੱਖਰਾ ਨਹੀਂ ਕਰਦਾ। ਜਿਵੇਂ ਸ੍ਰੀ ਗੁਰੂ ਅਰ ਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਵੇਲੇ ਗੁਰਮੁਖ ਪਿਆਰਿਓ ਬਹੁਤ ਸਾਰੇ ਸਿੱਖ ਸਤਿਗੁਰਾਂ ਦੇ ਨਾਲ ਰਹਿੰਦੇ ਸੀ, ਪਰ ਇੱਕ ਐਸਾ ਵੀ ਗੁਰਸਿੱਖ ਸੀ ਜਿਹੜਾ ਘੋੜਿਆਂ ਦੇ ਤਬੇਲੇ ਵਿੱਚ ਰਹਿ ਕੇ ਘੋੜਿਆਂ ਦੀ ਲਿੱਦ ਚੱਕਦਾ ਸੀ, ਘੋੜਿਆਂ ਤੇ ਖਰਖਰਾ ਕਰਦਾ ਸੀ, ਘੋੜਿਆਂ ਨੂੰ ਪਾਣੀ ਪਿਲਾਉਂਦਾ ਸੀ, ਘੋੜਿਆਂ ਦਾ ਇਸ਼ਨਾਨ ਕਰਾਉਂਦਾ ਸੀ। ਤੇ ਸਾਰਾ ਦਿਨ ਉਹਨੇ ਘੋੜਿਆਂ ਦੀ ਲਿੱਦ ਚੱਕਣੀ, ਘੋੜਿਆਂ ਨੂੰ ਨਵ੍ਹਾਉਣਾ, ਘੋੜਿਆਂ ਤੇ ਖਰਖਰਾ ਕਰਨਾ ਤੇ ਬੜਾ ਘੋੜਿਆਂ ਦੀ ਦੇਖਭਾਲ ਕਰਨੀ ਤੇ ਸਾਰਾ ਦਿਨ ਲਿਬੜਿਆ ਰਹਿੰਦਾ। ਪਰ ਮਨ ਕਰਕੇ ਗੁਰੂ ਦਾ ਜਾਪ ਕਰਦਾ ਰਹਿੰਦਾ, ਗੁਰੂ ਨੂੰ ਚੇਤੇ ਕਰਦਾ ਰਹਿੰਦਾ।
ਕਹਿੰਦੇ ਇੱਕ ਦਿਨ ਕਲਗੀਧਰ ਪਾਤਸ਼ਾਹ ਮਹਾਰਾਜ ਜੀ ਬਹੁਤ ਸਾਰੇ ਗੁਰਸਿੱਖਾਂ ਸਮੇਤ ਘੋਲੇ ਘੋੜਿਆਂ ਦੇ ਤਬੇਲੇ ਵਿੱਚ ਚਲੇ ਗਏ। ਅੱਗੋਂ ਜਿਹੜਾ ਉਹ ਗੁਰਸਿੱਖ ਸੀ ਲਿੱਦ ਚੱਕੀ ਜਾਂਦਾ ਸੀ, ਕੁਝ ਲਿੱਦ ਉਹਦੇ ਕੱਪੜਿਆਂ ਤੇ ਪਈ ਪਈ ਸੀ। ਤੇ ਜਦੋਂ ਲਿੱਦ ਸਿੱਟ ਕੇ ਮੁੜਿਆ, ਉਧਰੋਂ ਸਤਿਗੁਰੂ ਜੀ ਪਹੁੰਚ ਗਏ। ਉਸ ਪਿਆਰੇ ਨੂੰ, ਲਿਬੜੇ ਤਿਬੜੇ ਨੂੰ ਕਲਗੀਧਰ ਪਾਤਸ਼ਾਹ ਨੇ ਗਲੇ ਨਾਲ ਲਾ ਲਿਆ, ਪਿਆਰ ਕੀਤਾ, ਕੰਠ ਲਾ ਲਿਆ। ਜਦੋਂ ਪਿਆਰ ਕੀਤਾ ਤੇ ਦੂਜਰੇ ਦੂਜੇ ਜਿਹੜੇ ਸਿੱਖ ਸਨ ਉਹ ਕਹਿੰਦੇ, ਦੇਖੋ ਸਤਿਗੁਰਾਂ ਨੇ ਇਹਨੂੰ ਲਿਬੜੇ ਹੋਏ ਨੂੰ ਗਲੇ ਨਾਲ ਲਾ ਲਿਆ ਸੀ, ਸਾਫ਼ ਸੁਥਰੇ ਰਹਿੰਦੇ ਹਾਂ, ਸਾਡੇ ਨਾ ਹੱਥ ਮੈਲੇ ਨਾ ਕੱਪੜੇ ਮੈਲੇ, ਸਾਨੂੰ ਕਦੇ ਸਤਿਗੁਰਾਂ ਨੇ ਗਲੇ ਨਾਲ ਲਾਇਆ ਹੀ ਨਹੀਂ, ਤੇ ਇਸ ਨੂੰ ਲਿਬੜੇ ਤਿਬੜੇ ਨੂੰ ਆਪਣੇ ਗਲੇ ਨਾਲ ਲਾ ਲਿਆ, ਕੰਠ ਲਾ ਲਿਆ। ਤੇ ਗੁਰਮੁਖ ਪਿਆਰਿਓ, ਗੁਰੂ ਨਾ ਕੱਪੜੇ ਦੇਖਦਾ ਹੈ, ਗੁਰੂ ਤਾਂ ਸੇਵਾ ਸਿਮਰਨ ਭਾਵਨਾ ਦੇਖਦਾ ਹੈ। ਤੇ ਜਿਹੜਾ ਸੇਵਕ ਬਣ ਕੇ ਉਹਦਾ ਸੇਵਾ ਕਰਦਾ ਹੈ, ਸਿਮਰਨ ਕਰਦਾ ਹੈ, ਗੁਰੂ ਉਸੇ ਨੂੰ ਕੰਠ ਲਾਉਂਦਾ ਹੈ। ਕਿਉਂਕਿ ਗੁਰੂ ਨਾਲ ਕੋਈ ਅਟੈਚਮੈਂਟ ਕੱਪੜਿਆਂ ਦੀ ਨਹੀਂ, ਗੁਰੂ ਤਾਂ ਅੰਦਰਲਾ ਹਿਰਦਾ ਦੇਖਦਾ ਹੈ ਕਿ ਹਿਰਦਾ ਸੁੱਧ ਹੈ। ਤੇ ਜੇ ਸਾਡਾ ਹਿਰਦਾ ਸੁੱਧ ਨਹੀਂ ਤੇ ਗੁਰੂ ਸਾਨੂੰ ਕੰਠ ਦੇ ਨਾਲ ਨਹੀਂ ਲਾਵੇਗਾ, ਗੁਰੂ ਸਾਨੂੰ ਪਿਆਰ ਨਹੀਂ ਕਰੇਗਾ। ਇਸ ਕਰਕੇ ਗੁਰੂ ਆਪਣਾ ਅੰਦਰਲਾ ਮਨ ਦੇਖਦਾ ਹੈ, ਗੁਰੂ ਆਪਣਾ ਪਿਆਰ ਦੇਖਦਾ ਕਿ ਮੇਰੇ ਪ੍ਰਤੀ ਇਹਦੇ ਅੰਦਰ ਪਿਆਰ ਕਿੰਨਾ ਹੈ, ਇਹਦੇ ਅੰਦਰ ਸ਼ਰਧਾ ਭਾਵਨਾ ਕਿੰਨੀ ਹੈ, ਇਸ ਕਰਕੇ ਮੇਰੇ ਮੇਰੀ ਇਹਨੂੰ ਤੜਫ ਕਿੰਨੀ ਹੈ। ਗੁਰੂ ਇਹ ਚੀਜ਼ ਦੇਖਦਾ ਹੈ। ਜਦੋਂ ਇਹ ਗੁਰੂ ਚੀਜ਼ ਇਹ ਦੇਖਦਾ ਹੈ, ਫਿਰ ਆਪਣੇ ਸੇਵਕ ਨੂੰ ਕੰਠ ਦੇ ਨਾਲ ਲਾ ਲੈਂਦਾ, ਗਲੇ ਨਾਲ ਲਾ ਲੈਂਦਾ। ਸਾਚਾ ਸਾਹਿਬ ਹੋਆ ਰਖਵਾਲਾ, ਫਿਰ ਉਹ ਸੱਚਾ ਸਾਹਿਬ ਮਾਲਕ ਸਦੀਵੀ ਰਹਿਣ ਵਾਲਾ ਆਪਣੇ ਸੇਵਕ ਨੂੰ ਰਖਵਾਲਾ ਬਣ ਕੇ ਰਾਖ ਲਈਏ, ਰੱਖ ਲੈਂਦਾ ਹੈ। ਕੰਠ ਲਾਈ, ਕੰਠ ਕਹੀਏ ਗਲੇ ਨਾਲ, ਛਾਤੀ ਨਾਲ ਲਾ ਲੈਂਦਾ ਗੁਰੂ ਆਪਣੇ ਪਿਆਰਿਆਂ ਨੂੰ। ਨਿਰਭਉ ਭਏ ਸਦਾ ਸੁਖ ਮਾਣੀ, ਨਾਨਕ ਹਰ ਗੁਣ ਗਾਈ। ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਹੇ ਭਾਈ, ਉਹ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਮਾਣੇ ਮਾਣ, ਮਾਣ ਜਿਹੜਾ ਹੈ, ਸੁੱਖ ਜਿਹੜਾ ਹੈ, ਆਤਮਿਕ ਆਨੰਦ ਜਿਹੜਾ ਹੈ, ਗਾਏ ਗਾ ਕੇ ਉਸ ਵਾਹਿਗੁਰੂ ਦੀ ਵਡਿਆਈ ਕਰਕੇ। ਇਸ ਕਰਕੇ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਗੁਰੂ ਨਾਨਕ ਦੇ ਪੰਜਵੇਂ ਸਰੂਪ ਬਖਸ਼ਿਸ਼ ਕਰਦੇ ਕਹਿੰਦੇ ਨੇ, ਹੇ ਨਾਨਕ, ਪਰਮਾਤਮਾ ਦੇ ਸੇਵਕ ਪਰਮਾਤਮਾ ਦੇ ਗੁਣ ਗਾ ਗਾ ਕੇ ਤੇ ਸਦਾ ਆਤਮਿਕ ਆਨੰਦ ਮਾਣ ਕੇ ਦੁੱਖਾਂ ਕਲੇਸ਼ਾਂ ਵੱਲੋਂ ਨਿਡਰ ਹੋ ਜਾਂਦੇ ਹਨ। ਉਹਨਾਂ ਦੇ ਦੁੱਖ ਕਲੇਸ਼ ਵਾਹਿਗੁਰੂ ਕੱਟ ਦਿੰਦਾ ਹੈ ਤੇ ਗੁਰੂ ਵਾਹਿਗੁਰੂ ਤੇ ਕਿਰਪਾ ਕਰ ਦਿੰਦਾ ਹੈ, ਬਖਸ਼ਿਸ਼ ਕਰ ਦਿੰਦਾ ਹੈ। ਇਸ ਕਰਕੇ ਗੁਰੂ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਕਿ ਉਹ ਭਰੀਪੂਰਨ ਨਿਰਭਉ ਭਏ ਸਦਾ ਸੁਖ ਮਾਣੇ। ਉਹ ਭੈ ਤੋਂ ਰਹਿਤ ਹੈ ਪ੍ਰਮਾਤਮਾ, ਉਹਨੂੰ ਕਿਸੇ ਦਾ ਭੈ ਨਹੀਂ, ਉਹ ਨਿਰਭਉ ਹੈ, ਡਰ ਤੋਂ ਰਹਿਤ ਹੈ ਤੇ ਭਏ ਸਦਾ ਸੁਖ ਮਾਣੇ। ਜਿਹੜੇ ਗੁਰੂ ਦਾ ਡਰ ਰੱਖਦੇ ਨੇ, ਗੁਰੂ ਦਾ ਭੈ ਰੱਖਦੇ ਨੇ, ਗੁਰੂ ਨਾਲ ਪਿਆਰ ਰੱਖਦੇ ਨੇ ਤੇ ਗੁਰਮੁਖ ਪਿਆਰਿਓ, ਗੁਰਦੇਵ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹ ਜੀਵ ਗੁਰਦੇਵ ਪਾਤਸ਼ਾਹ ਕਹਿੰਦੇ ਸੁਖ ਮਾਣੇ, ਸੁਖ ਮਾਣਦੇ ਨੇ ਜਿਨ੍ਹਾਂ ਦਾ ਗੁਰੂ ਨਾਲ ਪਿਆਰ ਹੈ, ਗੁਰੂ ਦਾ ਡਰ ਹੈ ਤੇ ਹੋਰ ਕਿਸੇ ਤੋਂ ਡਰਦੇ ਨਹੀਂ, ਹੋਰ ਕਿਸੇ ਤੋਂ ਭੈ ਮੰਨਦੇ ਨਹੀਂ। ਨਾਨਕ ਹਰ ਗੁਣ ਗਾਏ, ਜਿਹੜੇ ਹਰ ਸਮੇਂ ਹਰ ਵਕਤ ਹਰੀ ਵਾਹਿਗੁਰੂ ਦੇ ਗੁਣ ਗਾਉਂਦੇ ਨੇ, ਉਸ ਮਾਲਕ ਦੀ ਰਜ਼ਾ ਵਿੱਚ ਰਹਿੰਦੇ ਹਨ। ਇਸ ਕਰਕੇ ਗੁਰਦੇਵ ਪਾਤਸ਼ਾਹ ਮਹਾਰਾਜ ਕਹਿੰਦੇ ਵਾਹਿਗੁਰੂ ਦੀ ਮਹਿਮਾ ਗਾਇਨ ਕਰਨ ਦੁਆਰਾ ਨਾਨਕ ਭੈ ਰਹਿਤ ਹੋ ਗਿਆ ਹੈ। ਪਰਮੇਸ਼ਰ ਤੋਂ ਡਰ ਕੇ ਪ੍ਰਮਾਤਮਾ ਦਾ ਡਰ ਅੰਦਰ ਬੈਠ ਗਿਆ ਹੈ। ਇਸ ਕਰਕੇ ਪ੍ਰਮਾਤਮਾ ਦੇ ਭੈ ਵਿੱਚ ਰਹਿੰਦਾ ਹੈ ਤੇ ਹੋਰ ਸਾਰਾ ਡਰ ਚੱਕਿਆ ਗਿਆ। ਨਾਨਕ ਭੈ ਭੈ ਤੋਂ ਰਹਿਤ ਹੈ, ਭੈ ਤੋਂ ਰਹਿਤ ਹੋ ਕੇ ਉਸ ਵਾਹਿਗੁਰੂ ਦੇ ਹਮੇਸ਼ਾ ਸੁਖ ਮਾਣਦਾ, ਆਨੰਦ ਮਾਣਦਾ ਤੇ ਉਹਦੇ ਗੁਣ ਗਾਉਂਦਾ ਰਹਿੰਦਾ ਹੈ। ਇਸ ਕਰਕੇ ਗੁਰਦੇਵ ਪਾਤਸ਼ਾਹ ਕਹਿੰਦੇ ਜਿਹੜੇ ਨਾਮ ਦੇ ਪੁਜਾਰੀ ਨੇ, ਨਾਮ ਜਪਣ ਵਾਲੇ ਨੇ, ਉਹ ਨਾਮ ਦਾ ਸਿਮਰਨ ਕਰਦੇ ਰਹਿੰਦੇ ਨੇ, ਵਾਹਿਗੁਰੂ ਵਾਹਿਗੁਰੂ ਜਪਦੇ ਰਹਿੰਦੇ ਨੇ, ਉਹ ਪਰਵਾਹ ਨਹੀਂ ਕਰਦੇ। ਇਸ ਕਰਕੇ ਗੁਰਦੇਵ ਮਹਾਰਾਜ ਜੀ ਕਹਿੰਦੇ ਨਿਰਭਉ ਭਏ ਸਦਾ ਸੁਖ ਮਾਣੇ। ਗੁਰੂ ਦੇ ਭੈ ਵਿੱਚ ਰਹਿ ਕੇ, ਗੁਰੂ ਦੀ ਰਜ਼ਾ ਵਿੱਚ ਰਹਿ ਕੇ ਉਹ ਸਦਾ ਸੁਖ ਮਾਣਦੇ ਨੇ, ਆਨੰਦ ਮਾਣਦੇ ਨੇ। ਨਾਨਕ ਹਰ ਗੁਣ ਗਾਏ। ਆਨੰਦ ਸੁਖ ਪ੍ਰਾਪਤ ਕਿਵੇਂ ਹੁੰਦਾ ਹੈ? ਹਰੀ ਵਾਹਿਗੁਰੂ ਪਰਮੇਸ਼ਰ ਗੁਰੂ ਨਾਨਕ ਦੇ ਗੁਣ ਗਾਉਣ ਨਾਲ, ਉਸ ਵਾਹਿਗੁਰੂ ਦੀ ਵਡਿਆਈਆਂ ਉਪਮਾ ਬਾਣੀ ਪੜ੍ਹਨ ਨਾਲ, ਸਿਮਰਨ ਕਰਨ ਦੇ ਨਾਲ, ਬੰਦਗੀ ਕਰਨ ਦੇ ਨਾਲ ਉਹ ਸਦਾ ਸੁਖ ਮਾਣਦੇ ਨੇ। ਸੋ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ। ਸੰਗਤ ਤੇ ਗੁਰੂ ਮਹਾਰਾਜ ਬਖਸ਼ ਦੇਣ ਅੱਜ ਦੇ ਪਾਵਨ ਪਵਿੱਤਰ ਹੁਕਮਨਾਮੇ ਦੀ ਕਥਾ ਵਿਚਾਰ ਆਪਾਂ ਸਰਵਣ ਕੀਤੀ ਹੈ। ਸਤਿਗੁਰੂ ਮਹਾਰਾਜ ਜੀ ਦੀ ਪਾਵਨ ਤੇ ਪਵਿੱਤਰ ਗੁਰਬਾਣੀ ਦੀਆਂ ਵਿਚਾਰਾਂ ਕਰਦਿਆਂ ਬੇਅੰਤ ਹੀ ਭੁੱਲਾਂ ਹੋ ਗਈਆਂ ਹੋਣਗੀਆਂ, ਕਿਉਂਕਿ ਸਤਿਗੁਰੂ ਮਹਾਰਾਜ ਜੀ ਦੀ ਬਾਣੀ ਅਥਾਹ ਸਮੁੰਦਰ ਹੈ। ਗੁਰਮੁਖ ਪਿਆਰਿਓ, ਇਹ ਤਾਂ ਜਿੰਨੀ ਵੀ ਪੜ੍ਹੀ ਜਾਵੇ ਓਨੀ ਹੀ ਮਨ ਨੂੰ ਸਕੂਨ ਦਿੰਦੀ ਹੈ। ਜਿਹੜੇ ਜੀਵ ਦਿਨ ਰਾਤ ਗੁਰੂ ਦਾ ਨਾਮ ਜਪਦੇ ਨੇ, ਸਤਿਗੁਰੂ ਮਹਾਰਾਜ ਦੀ ਕਿਰਪਾ ਉਹਨਾਂ ਤੇ ਹੋ ਜਾਂਦੀ ਹੈ। ਉਹ ਸੰਤ ਭਗਤ ਗੁਰਸਿੱਖ ਗੁਰਮੁਖ ਅਖਲਾਉਂਦੇ ਹਨ ਤੇ ਉਹਨਾਂ ਦਾ ਦਰਗਾਹ ਦੇ ਵਿੱਚ ਵਾਸਾ ਹੁੰਦਾ ਹੈ। ਇਸ ਕਰਕੇ ਆਓ ਇੰਨੀਆਂ ਬੇਨਤੀਆਂ ਪ੍ਰਵਾਨ ਹੋਈਆਂ, ਭੁੱਲਾਂ ਚੁੱਕਾਂ ਦੀ ਸੰਗਤ ਤੇ ਗੁਰੂ ਮਹਾਰਾਜ ਮਾਫੀ ਬਖਸ਼ੇ, ਅੱਗੇ ਤੋਂ ਸਤਿਗੁਰੂ ਜੀ ਸੁਮੱਤ ਬਖਸ਼ਿਸ਼ ਕਰਨ। ਆਓ ਅਖੀਰਲੀ ਪੰਕਤੀ ਪੜ੍ਹ ਕੇ ਭਾਈ ਫਤਿਹ ਦੀ ਸਾਂਝ ਪਾਈਏ। ਸਾਚਾ ਸਾਹਿਬ ਹੋਆ ਰਖਵਾਲਾ, ਰਾਖ ਲਿਏ ਕੰਠ ਲਾਏ। ਨਿਰਭਉ ਭਏ ਸਦਾ ਸੁਖ ਮਾਣੇ, ਨਾਨਕ ਹਰ ਗੁਣ ਗਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।